ਇੱਕ ਵਿਸ਼ੇਸ਼ ਕਰਕੇ ਜੋ ਸਿੰਘ ਸਾਹਿਬਾਨ ਜੀ ਨੇ ਫੈਸਲਾ ਕੀਤਾ ਹੈ, ਸਮੁੱਚਾ ਖਾਲਸਾ ਪੰਥ ਜਾਣਦਾ ਹੈ ਕਿ ਜਦੋਂ ਸਰਸੇ ਵਾਲੇ ਝੂਠੇ ਸੌਦੇ ਸਾਧ ਦੀ ਮੁਆਫੀ ਜਿਸ ਦਾ ਸੁਖਬੀਰ ਸਿੰਘ ਬਾਦਲ ਨੇ ਸੰਗਤ ਦੇ ਸਾਹਮਣੇ ਕਬੂਲ ਕੀਤਾ ਹੈ, ਆਪਣੇ ਰਿਹਾਇਸ਼ ਤੇ ਤਖਤ ਸਾਹਿਬਾਨਾਂ ਦੇ ਜਥੇਦਾਰ ਸਾਹਿਬਾਨਾਂ ਨੂੰ ਬੁਲਾ ਕੇ ਤੇ ਉਹਨਾਂ ਦੇ ਕੋਲੋਂ ਸਰਸੇ ਵਾਲੇ ਝੂਠੇ ਸਾਧ ਨੂੰ ਜਿਹੜੀ ਮੁਆਫੀ ਦਵਾਈ, ਉਸ ਵੇਲੇ ਮਰਹੂਮ ਪ੍ਰਕਾਸ਼ ਸਿੰਘ ਬਾਦਲ ਜੋ ਵਕਤ ਦੇ ਮੁੱਖ ਮੰਤਰੀ ਸਨ, ਉਹ ਵੀ ਹਾਜ਼ਰ ਸਨ। ਸਿੰਘ ਸਾਹਿਬਾਨ ਨੇ ਔਰ ਸੰਗਤ ਦੀ ਮੰਗ ਦੇ ਉੱਤੇ ਸਿੰਘ ਸਾਹਿਬਾਨ ਨੇ ਵਿਚਾਰ ਕਰਕੇ ਇਹ ਫੈਸਲਾ ਕੀਤਾ ਕਿ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਉਹਨਾਂ ਨੂੰ ਫਖਰੇ ਕੌਮ ਦਾ ਜਿਹੜਾ ਅਵਾਰਡ ਦਿੱਤਾ ਸੀ, ਉਹਨੂੰ ਮਨਸੂਖ ਕੀਤਾ ਜਾਂਦਾ ਹੈ, ਭਾਵ ਕਿ ਵਾਪਸ ਲਿਆ ਜਾਂਦਾ ਹੈ। ਸਾਬਕਾ ਜਥੇਦਾਰਾਂ ਦੇ ਆਏ ਜੋ ਸਪਸ਼ਟੀਕਰਨ ਨੇ, ਉਹ ਤਸੱਲੀ ਬਖਸ਼ ਨਹੀਂ ਹਨ, ਕਿਉਂਕਿ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਪ੍ਰਕਾਸ਼ ਬਾਦਲ ਦੇ ਘਰ ਜਾ ਕੇ ਉਹ ਚਿੱਠੀ ਪੱਤਰ ਜਿਵੇਂ ਕਿਵੇਂ ਚਰਚਾ ਹੈ ਕਿ ਉਹ ਪ੍ਰਾਪਤ ਕੀਤਾ ਤੇ ਉਹਨਾਂ ਨੂੰ ਜਿਹੜੇ ਮਾਫੀ ਦਿੱਤੀ, ਉਹ ਸਾਰਾ ਕੁਝ ਜਿਹੜਾ ਉਹਨਾਂ ਵੱਲੋਂ ਆਏ ਹੋਏ ਸਪਸ਼ਟੀਕਰਨ ਅਤੇ ਝੂਠੇ ਸੌਦੇ ਸਾਧ ਦੀ ਜੋ ਪੱਤਰਕ ਹੈ, ਉਹ ਸੰਗਤ ਦੀ ਜਾਣਕਾਰੀ ਵਾਸਤੇ ਜਨਤਕ ਕਰ ਦਿੱਤੀ ਜਾਏਗੀ। ਉਹ ਚਿੱਠੀ ਜਨਤਕ ਕਰਾਂਗੇ ਜਿਸ ਚਿੱਠੀ ਨੂੰ ਆਧਾਰ ਬਣਾ ਕੇ ਤੇ ਝੂਠੇ ਸੌਦੇ ਵਾਲੇ ਨੂੰ ਮੁਆਫੀ ਦਿੱਤੀ। ਸਿੰਘ ਸਾਹਿਬਾਨ ਜੀ ਨੇ ਇਹ ਵੀ ਫੈਸਲਾ ਕੀਤਾ ਹੈ ਕਿ ਕੱਲ੍ਹ ਬਾਰਾਂ ਵਜੇ ਤੱਕ ਸਾਬਕਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਗਿਆਨੀ ਗੁਰਬਚਨ ਸਿੰਘ ਨੂੰ ਦਿੱਤੀਆਂ ਹੋਈਆਂ ਸ਼੍ਰੋਮਣੀ ਕਮੇਟੀ ਵੱਲੋਂ ਸਾਰੀਆਂ ਸਹੂਲਤਾਂ ਵਾਪਸ ਲਈਆਂ ਜਾਣ ਔਰ ਗਿਆਨੀ ਗੁਰਮੁਖ ਸਿੰਘ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਲਾਏ ਹੋਏ ਨੇ, ਉਹਨਾਂ ਦੀ ਤਬਦੀਲੀ ਤਖਤ ਸਾਹਿਬ ਤੋਂ ਅੰਮ੍ਰਿਤਸਰ ਸਾਹਿਬ ਤੋਂ ਬਾਹਰ ਕਿਤੇ ਕੀਤੀ ਜਾਵੇ। ਜਿੰਨਾ ਚਿਰ ਇਹ ਅੱਜ ਦੀ ਤਰ੍ਹਾਂ ਪੇਸ਼ ਹੋ ਕੇ ਪੰਥ ਪਾਸੋਂ ਮੁਆਫੀ ਨਹੀਂ ਮੰਗਦੇ, ਓਨਾ ਚਿਰ ਇਹਨਾਂ ਨੂੰ ਜਿਹੜਾ ਅੰਮ੍ਰਿਤਸਰ ਤੋਂ ਬਾਹਰ ਰੱਖਿਆ ਜਾਏ ਔਰ ਇਹਨਾਂ ਨੂੰ ਜਨਤਕ ਸਮਾਗਮਾਂ ਤੇ ਬੋਲਣ ਤੇ ਵੀ ਰੋਕ ਲਾਈ ਜਾਂਦੀ ਹੈ। ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲੋਂ ਵੱਡੀ ਰਕਮ ਦੇ ਇਸ਼ਤਿਹਾਰ ਸਰਸੇ ਵਾਲੇ ਝੂਠੇ ਸੌਦੇ ਵਾਲੇ ਸਾਧ ਦੇ ਮੁਆਫੀਨਾਮੇ ਨੂੰ ਜਾਇਜ਼ ਠਹਿਰਾਉਣ ਵਾਸਤੇ, ਸਹੀ ਠਹਿਰਾਉਣ ਵਾਸਤੇ ਜੋ ਪੈਸਾ ਦੁਰਵਰਤੋਂ ਕੀਤੀ ਗਈ, ਗੋਲਕ ਦਾ ਪੈਸਾ ਖਰਚ ਕੀਤਾ ਗਿਆ, ਉਹ ਪੈਸਾ ਵਿਆਜ ਸਹਿਤ ਜੋ ਇਸ਼ਤਿਹਾਰੀ ਪੈਸਾ ਹੈ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਕਾਊਂਟ ਬ੍ਰਾਂਚ, ਉਹ ਐਸਜੀਪੀਸੀ ਦੇ ਅਕਾਊਂਟ ਬ੍ਰਾਂਚ ਉਸ ਪੈਸੇ ਦੀ ਵਿਆਜ ਸਮੇਤ ਭਰਪਾਈ ਕਰੇਗੀ ਔਰ ਉਹ ਪੈਸੇ ਭਰਨ ਲਈ ਜ਼ਿੰਮੇਵਾਰ ਹੋਣਗੇ ਸੁਖਬੀਰ ਸਿੰਘ ਬਾਦਲ, ਸੁਖਦੇਵ ਸਿੰਘ ਢੀਂਡਸਾ, ਸੁੱਚਾ ਸਿੰਘ ਲੰਗਾਹ, ਹੀਰਾ ਸਿੰਘ, ਦਲਜੀਤ ਸਿੰਘ, ਗੁਲਜ਼ਾਰ ਸਿੰਘ ਤੇ ਬਲਵਿੰਦਰ ਸਿੰਘ ਭੂੰਦੜ।
ਇੱਕ ਹੁਕਮਨਾਮਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਰ ਅਕਾਲੀ ਵਰਕਰਾਂ ਵਾਸਤੇ ਜਾਰੀ ਕੀਤਾ ਜਾਂਦਾ ਹੈ ਕਿ ਇੱਕ ਮਾਰਚ ਤੋਂ ਲੈ ਕੇ ਤੀਹ ਅਪ੍ਰੈਲ ਤੱਕ ਸਾਰੇ ਵਰਕਰ ਇੱਕ ਲੱਖ ਪੱਚੀ ਹਜ਼ਾਰ ਬੂਟੇ ਲਾਉਣਗੇ ਔਰ ਉਹਨਾਂ ਬੂਟਿਆਂ ਦੀ ਪਾਲਣਾ ਵੀ ਕਰਨਗੇ। ਪਿਛਲੇ ਦਿਨੇ ਇਸ ਫੈਸਲੇ ਤੇ ਕੁਝ ਵਿਚਾਰਾਂ ਕਰਨ ਵਾਸਤੇ, ਕਿਉਂਕਿ ਗੁਰੂ ਕਾਲ ਤੋਂ ਲੈ ਕੇ ਇਹ ਰਵਾਇਤ ਰਹੀ ਹੈ ਕਿ ਸਤਿਗੁਰੂ ਸਾਹਿਬ ਵੀ ਪੁਰਾਤਨ ਗੁਰਸਿੱਖਾਂ ਨੂੰ ਨਾਲ ਲੈ ਕੇ ਕਈ ਮਸਲਿਆਂ ਤੇ ਵਿਚਾਰਾਂ ਕਰਿਆ ਕਰਦੇ ਸਨ। ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਵਿਦਵਾਨਾਂ ਦੀ ਇੱਕ ਇਕੱਤਰਤਾ ਬੁਲਾਈ ਗਈ, ਉਹਨਾਂ ਪਾਸੋਂ ਸਲਾਹਾਂ ਲੈਣ ਵਾਸਤੇ ਇਕੱਤਰਤਾ ਬੁਲਾਈ ਗਈ, ਇੱਕ ਵਿਅਕਤੀ ਹਰਵਿੰਦਰ ਸਿੰਘ ਸਰਨਾ, ਜੋ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਦਾ ਸਾਬਕਾ ਪ੍ਰਧਾਨ ਹੈ, ਉਹਨੂੰ ਬੜੀ ਤਕਲੀਫ ਹੋਈ। ਹਰਵਿੰਦਰ ਸਿੰਘ ਸਰਨਾ ਪ੍ਰਧਾਨ, ਸਾਬਕਾ ਸਾਬਕਾ ਪ੍ਰਧਾਨ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੇ ਸਿੱਖ ਵਿਦਵਾਨਾਂ ਨੂੰ ਕਿਹਾ ਕਿ ਇਹ ਇੱਜੜ ਇਕੱਠਾ ਕੀਤਾ ਜਾ ਰਿਹਾ। ਜਦੋਂ ਮਾਨਯੋਗ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਹੋਰਾਂ ਨੇ ਆਪਣੇ ਤੇ ਆਪਣੇ ਪਰਿਵਾਰ ਤੇ ਜੋ ਕਮੈਂਟ ਕੀਤੇ ਜਾ ਰਹੇ ਸਨ, ਉਹਦੇ ਰੋਸ ਵਜੋਂ ਜਦੋਂ ਆਪਣਾ ਮੀਡੀਆ ਦੇ ਸਾਹਮਣੇ ਉਹਨਾਂ ਨੇ ਮੁਖਾਤਬ ਹੋ ਕੇ ਇੱਕ ਸੋਸ਼ਲ ਜੋ ਵਾਇਰਲ ਕੀਤੀ ਸੀ ਆਪਣੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ, ਜਿਸ ਵਿੱਚ ਉਹਨਾਂ ਨੇ ਆਪਣੇ ਅਸਤੀਫੇ ਦਾ ਜ਼ਿਕਰ ਕੀਤਾ ਔਰ ਦਾਸ ਨੇ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹਦਾਇਤ ਕੀਤੀ ਕਿ ਉਹਨਾਂ ਦਾ ਅਸਤੀਫਾ ਮਨਜ਼ੂਰ ਨਾ ਕੀਤਾ ਜਾਏ। ਜੇਕਰ ਅਸਤੀਫਾ ਮਨਜ਼ੂਰ ਕੀਤਾ ਗਿਆ ਤੇ ਅਸੀਂ ਸਾਰੇ ਅਸਤੀਫੇ ਦੇਣ ਵਾਸਤੇ ਮਜਬੂਰ ਹੋਵਾਂਗੇ। ਉਹਨੇ ਸਾਡੀ ਇਸ ਆਪਸੀ ਸਹਿਮਤੀ ਨੂੰ ਦੱਸਿਆ ਕਿ ਇਹ ਜਥੇਦਾਰ ਯੂਨੀਅਨਬਾਜ਼ੀ ਕਰ ਰਹੇ ਨੇ, ਇਹ ਕਮਜ਼ੋਰ ਨੇ। ਉਹਨੇ ਸੋਸ਼ਲ ਮੀਡੀਆ ਤੇ ਬੋਲਿਆ, ਉਹਨੇ ਟੈਲੀਵਿਜ਼ਨ ਦੇ ਚੈਨਲਾਂ ਤੇ ਬੋਲਿਆ, ਸਾਰੀਆਂ ਸੰਗਤਾਂ ਨੇ ਸੁਣਿਆ। ਔਰ ਬੇਸ਼ਰਮੀ ਦੀ ਹੱਦ ਉਦੋਂ ਹੋਈ ਕਿ ਜਦੋਂ ਉਹਦੀ ਸ਼ਿਕਾਇਤ ਸ਼੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਪੁੱਜੀ ਤੇ ਉਹਨੇ ਇੱਕ ਚਿੱਠੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਭੇਜੀ ਕਿ ਮੈਨੂੰ ਆਪਣੇ ਕਹੇ ਉੱਤੇ, ਆਪਣੇ ਬੋਲੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਪਛਤਾਵਾ ਜਾਂ ਰੰਜ ਨਹੀਂ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਖਿਲਾਫ ਅਪਸ਼ਬਦ ਬੋਲਣ, ਸਿੰਘ ਸਾਹਿਬਾਨਾਂ ਨੂੰ ਦੱਸਣਾ ਕਿ ਇਹ ਯੂਨੀਅਨਬਾਜ਼ੀ ਹੈ ਔਰ ਸਿੱਖ ਵਿਦਵਾਨਾਂ ਨੂੰ ਇੱਜੜ ਕਹਿ ਕੇ, ਕਿਉਂਕਿ ਉਹਦੇ ਵਿੱਚ ਮਾਨਯੋਗ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬੈਠੇ ਸਨ, ਇਹਨਾਂ ਸ਼ਬਦਾਂ ਦੇ ਨਾਲ ਉਹਨੇ ਬੇਇੱਜ਼ਤ ਕਰਨਾ, ਇਸ ਦੇ ਸਿੰਘ ਸਾਹਿਬਾਨ ਵੱਲੋਂ ਫੈਸਲਾ ਕੀਤਾ ਜਾਂਦਾ ਹੈ ਕਿ ਹਰਵਿੰਦਰ ਸਿੰਘ ਸਰਨਾ ਨੂੰ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਤਨਖਾਹੀਆ ਘੋਸ਼ਿਤ ਕੀਤਾ ਜਾਂਦਾ ਹੈ। ਕੋਈ ਵੀ ਗੁਰੂ ਕਾ ਨਾਮ ਲੇਵਾ ਸਿੱਖ ਉਹਨੂੰ ਮੂੰਹ ਨਾ ਲਾਵੇ, ਉਹ ਅੱਜ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਤਨਖਾਹੀਆ ਹੈ। ਔਰ ਵਿਰਸਾ ਸਿੰਘ ਵਲਟੋਹਾ, ਜਿਹਨੇ ਮੇਰੇ ਖਿਲਾਫ ਤੇ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਤੁਸੀਂ ਸਾਰਿਆਂ ਨੇ ਸੋਸ਼ਲ ਮੀਡੀਆ ਤੇ ਦੇਖਿਆ, ਸ਼੍ਰੀ ਅਕਾਲ ਤਖਤ ਸਾਹਿਬ ਤੇ ਉਹਨੂੰ ਬੁਲਾਇਆ ਵੀ ਗਿਆ, ਸਾਰੀ ਰਿਕਾਰਡਿੰਗ ਵੀ ਕੀਤੀ ਗਈ ਹੈ। ਉਹਨੂੰ ਤਾੜਨਾ ਵੀ ਕੀਤੀ ਕਿ ਤੂੰ ਕੁਝ ਬੋਲੀ ਨਾ, ਪਰ ਉਹਦੇ ਬਾਵਜੂਦ ਵੀ ਉਹਨੇ ਜਿਹੜਾ ਉਹਦਾ ਜਿਹੜਾ ਬੋਲਣਾ ਸੀ, ਨਿੰਦਾ ਚੁਗਲੀ ਸੀ ਜਾਂ ਸੋਸ਼ਲ ਮੀਡੀਆ ਤੇ ਜਿਹੜਾ ਸਾਡੇ ਖਿਲਾਫ ਪ੍ਰਚਾਰ ਸੀ, ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਪ੍ਰਚਾਰ ਸੀ, ਉਹਨੂੰ ਉਹਨੇ ਜਾਰੀ ਰੱਖਿਆ। ਇਸ ਕਰਕੇ ਅੱਜ ਉਹ ਪੰਜ ਸਿੰਘ ਸਾਹਿਬਾਨ ਦੁਬਾਰਾ ਇੱਕ ਤਾੜਨਾ ਕਰਦੇ ਨੇ, ਸਖਤ ਤਾੜਨਾ ਕਰਦੇ ਨੇ ਕਿ ਉਹ ਆਪਣੀ ਜ਼ੁਬਾਨ ਬੰਦ ਕਰ ਲੈ। ਜੇਕਰ ਉਹਨੇ ਇਦਾਂ ਦੀਆਂ ਟਿੱਪਣੀਆਂ ਕਰਨੀਆਂ ਬੰਦ ਨਾ ਕੀਤੀਆਂ ਤੇ ਅਗਲੀ ਹੋਣ ਵਾਲੀ ਇਕੱਤਰਤਾ ਦੇ ਵਿੱਚ ਉਹਦੇ ਖਿਲਾਫ ਵੀ ਸਖਤ ਐਕਸ਼ਨ ਲਿਆ ਜਾ ਸਕਦਾ ਹੈ। ਪਿਛਲੇ ਦਿਨੀ ਸਾਨੂੰ ਇਹ ਵੀ ਖਬਰਾਂ ਮਿਲੀਆਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸੰਬੰਧਿਤ ਕੁਝ ਫੈਡਰੇਸ਼ਨ ਦੇ ਕੁਝ ਵਰਕਰ ਜਾਂ ਆਗੂ, ਉਹਨਾਂ ਨੇ ਇਹ ਗੱਲਾਂ ਕਹੀਆਂ ਕਿ ਜਥੇਦਾਰਾਂ ਦਾ ਗਲਮਾ ਕਿਉਂ ਨਹੀਂ ਫੜਦੇ? ਸੁਖਬੀਰ ਸਿੰਘ ਬਾਦਲ ਨੂੰ ਮੁਆਫੀ ਦੇਣ ਬਾਰੇ ਜਾਂ ਅੱਜ ਜੋ ਆਪਾਂ ਜੋ ਕਰ ਰਹੇ ਹਾਂ ਕਾਰਜ ਦੇ ਬਾਰੇ ਜਥੇਦਾਰਾਂ ਦਾ ਗਲਮਾ ਕਿਉਂ ਨਹੀਂ ਫੜਦੇ? ਕਿਸੇ ਨੇ ਕਿਹਾ ਕਿ ਉਹਨਾਂ ਨੂੰ ਤੁਹਾਡੇ ਤਨਖਾਹੀਏ ਨੇ, ਤੁਹਾਨੂੰ ਉਹਨਾਂ ਕੋਲੋਂ ਬਾਂਹ ਫੜ ਕੇ ਬਾਹਰ ਨਹੀਂ ਕੀਤਾ ਜਾਂਦਾ। ਇਹੋ ਜਿਹੀਆਂ ਟਿੱਪਣੀਆਂ ਵੀ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਵੱਲੋਂ, ਉਸ ਫੈਡਰੇਸ਼ਨ ਦੇ ਆਗੂ ਵੱਲੋਂ ਕੀਤੀਆਂ ਗਈਆਂ, ਜੋ ਹੁਣ ਸ਼੍ਰੋਮਣੀ ਕਮੇਟੀ ਦਾ ਮੈਂਬਰ ਵੀ ਹੈ। ਇਹਨਾਂ ਨੂੰ ਸਖਤ ਤਾੜਨਾ ਕੀਤੀ ਜਾਂਦੀ ਹੈ ਕਿ ਇਹਨਾਂ ਸਨਮਾਨਯੋਗ ਹਸਤੀਆਂ ਦੇ ਖਿਲਾਫ ਆਪਣੇ ਬਿਆਨਬਾਜ਼ੀ ਕਰਨੀ ਤੁਰੰਤ ਬੰਦ ਕਰਨ। ਜੇਕਰ ਸਾਡੇ ਧਿਆਨ ਵਿੱਚ ਦੁਬਾਰਾ ਐਸੀ ਕੋਈ ਹਰਕਤ ਆਈ, ਕੋਈ ਬਿਆਨਬਾਜ਼ੀ ਆਈ, ਤੇ ਇਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਦੁਬਾਰਾ ਫੇਰ ਕਿਹਾ ਜਾਂਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਜਿਨ੍ਹਾਂ ਨੇ ਅਸਤੀਫੇ ਦਿੱਤੇ ਨੇ, ਉਹ ਵਰਕਿੰਗ ਕਮੇਟੀ ਉਹਨਾਂ ਨੂੰ ਪ੍ਰਵਾਨ ਕਰਕੇ ਤਿੰਨ ਦਿਨ ਦੇ ਅੰਦਰ ਅੰਦਰ ਜਾਣਕਾਰੀ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਭੇਜਣ। ਔਰ ਜੋ ਸੇਵਾ ਲੱਗੀ ਹੈ ਸੁਖਬੀਰ ਸਿੰਘ ਬਾਦਲ ਸਾਹਿਬ, ਜੋ ਸੇਵਾ ਸੇਵਾ ਚਲਾਈ ਗਈ ਹੈ, ਆਪਣੀਆਂ ਸੇਵਾਵਾਂ ਪੂਰੀਆਂ ਕਰਨ ਤੋਂ ਬਾਅਦ ਗਿਆਰਾਂ ਹਜ਼ਾਰ ਦੇ ਕੜਾਹ ਪ੍ਰਸ਼ਾਦ ਦੀ ਦੇਗ ਤੇ ਗਿਆਰਾਂ ਹਜ਼ਾਰ ਰੁਪਈਆ ਗੁਰੂ ਕੀ ਗੋਲਕ ਵਿੱਚ ਪਾ ਕੇ ਤੇ ਤਖਤ ਸਾਹਿਬ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਆ ਕੇ ਇਹ ਅਰਦਾਸ ਬੇਨਤੀ ਵੀ ਕਰਾਉਣੀ ਹੈ, ਇਹ ਜ਼ਰੂਰੀ ਹੈ। ਇਹ ਸੇਵਾ ਤੁਹਾਨੂੰ ਜੋ ਅੱਜ ਲਾਈ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।